ਗੱਲ ਤਾਂ ਸੁਣਦਾ ਨਹੀਂ ਮੇਰੀ ਚੱਜ ਨਾਲ ਯਾਰ।
ਵੀਰੇ, ਮੈਂ ਤੇਰੇ ਨਾਲ ਹੀ ਲੱਗਾ, ਤੂੰ ਬੋਲੀ ਜਾ, ਮੈਂ ਸੁਣ ਰਿਹਾ।
ਮੈਂ ਕਿਹਾ ਮੈਂ ਅਕਾਊਂਟ ਨੰਬਰ ਭੇਜਦਾ, ਕਿੰਨੇ ਪੈਸੇ ਪਾਏਗਾ?
ਸਤਾ- ਪੈਸੇ ਹੈਗੇ ਵੀਰੇ, ਕੋਈ ਸਤਾਰਾਂ ਕੁ ਲੱਖ ਰੁਪਇਆ ਪਾਉਣਾ।
ਇੰਨੇ ਪੈਸੇ?
ਹਾਂਜੀ।
ਭਰਾ ਨਾਲ ਜ਼ਿਆਦਾ ਨਹੀਂ ਪਿਆਰ ਆ ਗਿਆ ਵੈਸੇ?
ਯਾਰ, ਪਿਆਰ ਤੇ ਵੀਰੇ ਤੇਰੇ ਨਾਲ ਸ਼ੁਰੂ ਤੋਂ ਹੀ ਆ, ਤੈਨੂੰ ਪਤਾ।
ਉਹ ਬਸ ਜਦੋਂ ਦਾ ਗਿਆ ਬਸ ਉਦੋਂ ਦਾ ਹੁਣ ਹੀ ਪਿਆਰ ਦਿਖਾਉਣ ਲੱਗਿਆ ਮੈਂ ਦੇਖਿਆ ਮੈਂ।
ਨਹੀਂ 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 ਯਾਰ, ਪਿਆਰ ਤੇ ਤੇਰੇ ਨਾਲ ਵੀਰੇ ਸ਼ੁਰੂ ਤੋਂ ਹੀ ਆ।
ਤੂੰ ਪਹਿਲਾਂ ਨਹੀਂ ਇਹ ਪਿਆਰ ਦਿਖਾਇਆ ਜਿਹੜਾ ਪਿਆਰ ਹੁਣ ਦਿਖਾਉਂਦਾ, ਉਹ ਪਹਿਲਾਂ ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਸੀ।
ਐਡੀ ਗੱਲ ਨਹੀਂ ਹੈਗੀ।
ਪਹਿਲਾਂ ਤੂੰ ਜਦੋਂ ਗਿਆ ਮੁੜ ਕੇ ਤੂੰ ਬਲੌਕ ਕਰਤਾ, ਨੰਬਰ ਬਦਲ ਲਿਆ।
ਨਹੀਂ ਨਹੀਂ ਵੀਰੇ, ਬਾਬੇ ਦੀ ਸਹੁੰ, ਬਾਬੇ ਦੀ ਸਹੁੰ ਵੀਰੇ, ਤੇਰੇ ਨਾਲ ਦਿਲੋਂ, ਬਾਬੇ ਦੀ ਸਹੁੰ ਵੀਰੇ, ਤੇਰੇ ਨਾਲ ਦਿਲੋਂ ਚਾਹਤ ਬਹੁਤ ਸੀ ਬਸ।
ਯਾਰ, ਇਹ ਤਾਂ ਗਲਤ ਗੱਲਾਂ ਕਰਦਾ ਮੈਂ ਮੈਂ ਦੇਖਿਆ ਤੂੰ ਜਦੋਂ ਇੱਥੇ ਜਿਹੜੀ ਗੱਲ ਸੀ ਨਾ ਤੇਰੀ, ਆਪਣੇ ਇਕੱਠੇ ਭਰਾਵਾਂ ਨਾਲ ਰਹਿੰਦੇ, ਪੈਗ ਲਾਉਂਦੇ ਸੀ, ਬੰਬੀ 'ਤੇ ਬਹਿੰਦੇ ਸੀ ਆਪਾਂ।
ਵੀਰੇ, ਅਗਰ ਮੈਂ ਜਦੋਂ ਮੈਂ ਆਵਾਂ ਨਾ ਪੰਜਾਬ, ਪੰਜਾਬ ਜਦੋਂ ਮੈਂ ਆਵਾਂਗਾ ਨਾ, ਜਦੋਂ ਮੈਂ ਪੰਜਾਬ ਆਵਾਂ ਨਾ ਵੀਰੇ, ਤੂੰ ਜੋ ਕਹਿਣਾ ਮੈਨੂੰ ਕਹਿ ਲਈ।
ਮੈਂ ਤੈਨੂੰ ਕੱਢਾਂਗਾ ਗਾਲਾਂ। ਤੂੰ ਜਿਹੜੀ ਕੁੱਤਿਆਂ ਵਾਲੀ ਕੀਤੀ ਹੈ ਜਾ ਕੇ, ਤੂੰ ਮੇਰਾ ਨੰਬਰ ਬਲੌਕ ਕਰਤਾ, ਇਹ ਕੋਈ ਭਰਾਵਾਂ ਵਾਲੀ ਗੱਲ ਦੱਸ ਮੈਨੂੰ ਪਹਿਲਾਂ।
ਜੋ ਮੈਂ ਕਿਹਾ ਤੇਰੇ ਮਨ ਚ ਨਾ ਦਿਲੋਂ। ਨਹੀਂ ਨਹੀਂ ਨਹੀਂ, ਜੋ ਤੇਰੇ ਦਿਲ ਚ ਹੋਵੇ ਵੀਰੇ, ਜੇ ਤੇਰੇ ਦਿਲ 'ਚ ਕੋਈ ਗੁੱਸਾ ਹੋਵੇ ਨਾ ਮੇਰੇ ਵਾਸਤੇ, ਤੂੰ ਗੁੱਸਾ ਵੀ ਕੱਢ ਲਈ ਮੇਰੇ ਤੇ ਵੀਰੇ, ਐਡੀ ਟੈਨਸ਼ਨ ਨਹੀਂ ਹੈ।
ਐਂ ਤਾਂ ਕੋਈ ਕੁੱਤੇ ਨਹੀਂ ਕਰਦੇ। ਗੁੱਸਾ ਹੀ ਹੈ ਤੇਰੇ ਨਾਲ, ਤੂੰ ਨਿਕਲਿਆ ਕੁੱਤਾ ਮੈਂ ਸਿਰੇ ਦਾ। ਇਹ ਕੋਈ ਗੱਲ ਬੰਦੇ ਨੂੰ ਥੋੜੀ ਬਣਦੀ ਹੈ।
ਵੀਰੇ ਯਾਰ, ਮਾਫੀ ਤੇ ਕੋਈ ਗਲਤੀ ਦੀ ਮਾਫੀ ਦਿਓਗੇ ਹੁਣ?
ਮਾਫੀ ਤਾਂ ਤੈਨੂੰ ਇੱਥੇ ਆ ਕੇ ਮਿਲਣੀ ਹੈ।
ਅੱਛਾ, ਚਲੋ ਯਾਰ ਵੀਰੇ, ਜਿਵੇਂ ਤੂੰ ਖੁਸ਼, ਜਿਵੇਂ ਤੂੰ ਖੁਸ਼ ਹੋਵੇਂ, ਇੰਝ ਹੀ ਕਰ ਲੈਂਦੇ ਆਪਾਂ।
ਹਾਂ, ਮੈਂ ਤਾਂ ਖੁਸ਼ ਹੋਊਂਗਾ ਜਦੋਂ ਇੱਥੇ ਆ ਕੇ ਭਰਾ ਮਿਲੇਗਾ ਨਾਲ।
ਮੈਂ ਕਹਿੰਦਾ ਬਾਬੇ ਦੀ ਸਹੁੰ ਤੇ ਤੂੰ ਜਿਵੇਂ ਤੂੰ ਵੀਰੇ ਕਹਿਣਾ, ਆਪਾਂ ਇੰਝ ਹੀ ਖੁਸ਼ ਕਰਦਾ। ਤੂੰ ਮੈਨੂੰ ਅਕਾਊਂਟ ਪਾ ਦੇ, ਮੈਂ ਚਲੋ ਜਾਨਾ ਪੈਸੇ ਲਵਾ ਦੇਣਾ ਤੈਨੂੰ।
ਅੱਛਾ, ਮੇਰੀ ਗੱਲ ਸੁਣ,
ਜੀ ਬੋਲੋ।
ਉੱਥੇ ਜਾ ਕੇ ਤੂੰ ਕੰਮ ਪੁੱਠੇ ਸ਼ੁਰੂ ਕਰਤੇ ਨਾ।
ਨਹੀਂ ਯਾਰ।
ਵੇ ਇਹ ਫਰੋਡ ਕਰਦਾ ਕਿਵੇਂ ਨੇ ਤਾਂ ਦੱਸ ਦੇ ਘੱਟੋ ਘੱਟ, ਮੈਂ ਪੱਤਰਕਾਰ ਬੋਲਦਾ।
ਨਹੀਂ ਯਾਰ, ਮੈਂ ਕਿਹੜਾ ਫਰਾਡ ਕਰਦਾ ਇੱਥੇ ਜਾ ਕੇ?
ਫਰਾਡ ਹੀ ਕਰਦਾ, ਦੱਸ ਦੇ, ਮੈਂ ਪੱਤਰਕਾਰ ਬੋਲਦਾ, ਦੱਸ ਕਿਵੇਂ ਕਰਦਾ ਹੈ? ਨਾ ਤੂੰ ਮੈਨੂੰ ਜਾਣਦਾ, ਨਾ ਮੈਂ ਤੈਨੂੰ ਜਾਣਦਾ, ਤੂੰ ਵੀ ਸਵਾਦ ਮੈਂ ਵੀ ਲਈ ਜਾਂਦਾ, ਤੂੰ ਵੀ ਲਈ ਜਾਂਦਾ।
ਨਹੀਂ ਨਹੀਂ, ਹੈ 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 ਤਾਂ ਭਰਾ ਭਰਾ ਹੀ ਆ ਫਿਰ ਵੀ।
ਆਪਾਂ ਭਰਾ ਹੀ ਆ, ਦੱਸ ਦੇ ਕਿਵੇਂ ਕਰਦਾ ਹੈ?
ਇੱਕ ਦਿਨ ਇੱਕ ਦਿਨ ਚ ਕਿੰਨੇ ਕੁ ਹੋ ਜਾਂਦੇ ਆ, ਸੱਚੀ ਦੱਸੀ।
ਝੂਠ ਨਾ ਬੋਲੀ, ਦੱਸ, ਭਰਾ ਹੈ ਤੂੰ ਵੀ ਆਪਣਾ ਹੀ। ਦੱਸ ਦੇ ਕਿਵੇਂ ਕਰਦਾ ਹੈ?
ਉਹ ਨਹੀਂ ਯਾਰ, ਕਿਹੜਾ ਫਰਾਡ?
ਦੱਸ ਤਾਂ ਦੇ ਕਿਵੇਂ ਕਰਦਾ ਹੈ? ਨਾ ਮੈਂ ਇੰਗਲੈਂਡ ਕਿਸੇ ਨੂੰ ਭੇਜਿਆ, ਨਾ ਤੂੰ ਗਿਆ ਮੇਰੇ ਕੋਲੋਂ।
ਯਾਰ ਬਸ ਨਾ, ਬਥੇਰੇ ਆ ਜਾਂਦੇ ਆ।
ਕਿੰਨੇ ਕੁ ਟੱਕਰ ਜਾਂਦੇ ਆ?
ਨਹੀਂ ਵੈਸੇ ਨਹੀਂ, ਜਨਰਲ ਨੌਲੇਜ ਜਨਰਲ ਨੌਲੇਜ ਵਾਸਤੇ ਪੁੱਛ ਰਿਹਾ, ਮਤਲਬ ਲੋਕੀ ਆ ਜਾਂਦੇ ਨੇ ਗੇਟ ਦੇ ਵਿੱਚ?
ਮੈਂ ਤੈਨੂੰ ਭਾਈ ਭਾਈ ਤੌਰ ਨਾਲ ਦੱਸਾਂ ਹੁਣ ਤੈਨੂੰ?
ਦੱਸ ਦੇ, ਸਹੀ ਦੱਸੀ।
ਸਹੀ ਹਾਂ, ਨਹੀਂ ਨਹੀਂ, ਆਪਾਂ ਜੈਂਟਲ ਆਪਾਂ ਜੈਂਟਲ ਗੱਲ ਕਰ ਰਹੇ ਹਾਂ, ਕੋਈ ਐਡੀ ਗੱਲ ਨਹੀਂ ਹੈਗੀ।
ਹਾਂ, ਆਪਾਂ ਭਰਾਵਾਂ ਤੌਰ ਨਾਲ ਗੱਲ ਕਰਦੇ ਹਾਂ ਹੁਣ।
ਹਾਂਜੀ ਹਾਂਜੀ।
ਵੈਸੇ ਤੂੰ ਆਪਾਂ ਭਰਾ ਹੀ ਆ, ਐਡੀ ਗੱਲ ਨਹੀਂ ਹੈਗੀ।
ਭਰਾ ਹੀ ਆਪਾਂ, ਆਪਾਂ ਦੁਸ਼ਮਣ ਕੋ ਬਣਨਾ ਮੇਰੇ ਵੀਰ, ਆਪਣਾ ਕਿਹੜਾ ਕੁਝ ਵੰਡਿਆ।
ਹਾਂ, ਬਥੇਰੇ ਆ ਜਾਂਦੇ ਆ ਯਾਰ ਵੀਰੇ, ਦਿਹਾੜੀ ਪੈ ਜਾਂਦੀ ਆ ਕਮ ਸੇ ਕਮ ਜ਼ਿਆਦਾ ਸੱਤ ਅੱਠ ਲੱਖ ਰੁਪਈਆ।
ਉਹ ਤੇਰੀ ਤਕੜੀ ਦਿਹਾੜੀ ਪਾਉਂਦੇ ਹੋ।
ਅੱਛਾ, ਨਹੀਂ ਮੰਥਲੀ ਕਿ ਮੰਥਲੀ ਕਿ ਇੱਕ ਮਹੀਨੇ ਦੀ?
ਇੱਕ ਦਿਨ ਦੀ।
ਅੱਛਾ। ਇਹ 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 ਤਾਂ ਫਿਰ ਕੋਈ ਤਕੜ ਤਕੜਾ ਹੀ, ਤੁਸੀਂ ਇਕੱਲੇ ਤਾਂ ਨਹੀਂ ਹੋਣੇ ਬਾਈ ਯਾਰ, ਨੈਟਵਰਕ ਤਾਂ ਪੂਰਾ ਹੋਊਗਾ ਤੁਹਾਡਾ।
ਸਾਨੂੰ ਹਿੱਸੇਦਾਰ ਬਣਾ ਲੈ ਭਰਾ।
ਹਾਂ, ਗੈਂਗ ਆ ਸਾਡੀ।
ਹਾਂ।
ਅੱਠ ਛੇ ਮੁੰਡੇ ਆ ਅਸੀਂ।
ਕੋਈ ਤੁਸੀਂ ਇਕੱਲੇ ਇਕੱਲੇ ਬੰਦੇ ਦਾ ਕੰਮ ਇਕੱਲੇ ਬੰਦੇ ਦਾ ਕੰਮ ਥੋੜ੍ਹੀ ਹੈ, ਇਹ ਤਾਂ ਪੂਰਾ ਨੈਟਵਰਕ ਹੈ ਫਿਰ।
ਨਹੀਂ, ਪੰਜ ਛੇ ਬੰਦੇ ਆ ਅਸੀਂ।
ਅੱਛਾ, ਇਹ ਸਾਰੇ ਸਾਰੇ ਉੱਥੋਂ ਦੇ pakistan ਦੇ ਕਿ ਕਿਤੇ ਹੋਰ ਕੰਟਰੀਆਂ ਦੇ?
pakistan ਦੇ ਹੀ ਆ।
ਅੱਛਾ, pakistan ਦੇ, ਓਕੇ।
ਮੈਂ ਤੁਹਾਡੇ ਨੰਬਰ ਤੇ ਪਤਾ ਲੱਗਦਾ pakistan ਨੰਬਰ ਹੈ।
ਤੇ ਫਿਰ ਇੰਡੀ- ਇੰਡੀਆ ਦੇ ਨੰਬਰ ਫਿਰ ਕਿਵੇਂ ਆਇਡੈਂਟੀਫਾਈ ਹੁੰਦੇ ਨੇ? ਇਹ ਇੰਡੀਆ ਦੇ ਨੰਬਰ ਫਿਰ ਕਿਵੇਂ?
ਇਹ ਜੇਲ੍ਹ ਹੋਣਾ ਚਾਹੀਦਾ ਵੀਰੇ।
ਯਾਰ ਮੈਂ ਗੱਲ ਕਰਾ, ਮੇਰੀ ਗੱਲ ਮੇਰੀ ਗੱਲ ਕਰਾ।
ਰੁਕ ਜਾਣਾ ਯਾਰ ਵੀਰੇ, ਜੇਲ੍ਹ ਹੋਣਾ ਚਾਹੀਦਾ।
ਹਾਂ, ਉਹ ਤਾਂ ਗੱਲ ਹੈ ਹੀ ਹੈ, ਉਹ ਤਾਂ ਹੈ ਹੀ ਹੈ।
ਦਿਮਾਗ ਲਾਓ ਤੇ ਸਾਰੀ ਦੁਨੀਆ।
ਹੂੰ, ਹੋਰ ਪਾਕ
ਕੰਮ ਕਰਨਾ।
ਇਹ ਸਾਡੇ ਨਾਲ ਵੀਰੇ ਆ ਹਿੱਸੇ 'ਚ ਕਸਮੇ ਜੀ, ਤੂੰ ਨਾ ਨਾ ਸਾਰੀ ਉਮਰ ਯਾਦ ਰੱਖੀ ਇਸ ਵੀਰ ਨੂੰ ਤਾਂ ਗੱਲ ਕਰੀ।
ਨਹੀਂ ਨਹੀਂ ਨਹੀਂ, ਹੋਰ ਘਰ ਪਰਿਵਾਰ ਸਭ ਠੀਕ ਠਾਕ ਤੁਹਾਡਾ ਸਾਰਾ?
ਸਭ ਅੱਲਾ ਦਾ ਸ਼ੁਕਰ ਆ, ਖਾ ਰਹੇ ਆ, ਪੀ ਰਹੇ ਆ, ਮੌਜਾਂ ਮਾਰ ਰਹੇ।
ਚਲੋ ਸ਼ੁਕਰ ਹੈ। ਚੱਲ ਠੀਕ ਹੈ, ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਹੈ, ਜੁਗ ਜੁਗ ਜੀਓ, ਜਿਉਂਦੇ ਵਸਦੇ ਰਹੋ।
ਤੁਸੀਂ ਸੁਣਾਓ ਘਰ ਬਾਰ? ਜੀ, ਵਾਲੇਕੁਮ ਸਲਾਮ।
ਓਕੇ।
ਵਾਲੇਕੁਮ ਸਲਾਮ ਬ్రో। ਆ ਚਲਾ ਭਾਜੀ।